ਉਂਗਲੀਆਂ, ਅੰਗੂਠਾ ਤੇ ਤਿੰਨ ਉਂਗਲੀਆਂ, ਉਹਨਾਂ ਤੇ ਜਿਹੜੇ ਨਿਸ਼ਾਨ ਨੇ, ਕੱਟ ਵੱਜੇ ਨੇ, ਟਾਂਕੇ ਲੱਗੇ ਨੇ। 8 ਟਾਂਕੇ ਆਂਟੀ ਦੇ ਲੱਗੇ ਨੇ, ਅੰਕਲ ਉਹਨਾਂ ਦੇ ਵੀ ਟਾਂਕੇ ਲੱਗੇ ਨੇ ਤੇ ਪਿੱਠ ਤੇ ਵੀ ਹਮਲਾ ਕੀਤਾ ਬਹੁਤ ਜ਼ਿਆਦਾ। ਲੇਕਿਨ ਵੱਡੀ ਗੱਲ ਇਹ ਆ, ਹਮਲਾ ਹੋਣ ਤੋਂ ਬਾਵਜੂਦ ਵੀ, ਹਮਲਾ ਹੋਣ ਤੋਂ ਬਾਅਦ ਵੀ ਰਕੇਸ਼ ਕੁਮਾਰ ਅੰਕਲ ਹੌਸਲਾ ਨਹੀਂ ਹਾਰਦੇ।
ਬਾਈਕ ਲਿਆ ਕੇ ਮੇਰੇ ਬਰਾਬਰ ਲਿਆਂਦੀ ਮੇਰੇ, ਉਹਨਾਂ ਨੇ ਨਾ ਮੈਨੂੰ ਰੁਕਣ ਨੂੰ ਕਿਹਾ ਅਤੇ ਉਹਨਾਂ ਨੇ ਪਿੱਛੋਂ ਚਾਕੂ ਲਿਆ ਕੇ ਮੇਰੀ ਬੱਖੀ 'ਚ ਠੋਕ ਦਿੱਤਾ ਅਤੇ ਰੋਕ ਰੋਕ ਕਰਦਿਆਂ ਨੇ ਮੇਰੀ ਪਿੱਠ 'ਤੇ ਜੀ ਉਹਨੇ ਚਾਕੂ ਮਾਰਿਆ ਅਤੇ ਬਾਅਦ 'ਚ ਮੇਰੀ ਵਾਈਫ ਨੇ ਉਹਨਾਂ ਦਾ ਹੱਥ ਫੜਿਆ ਤਾਂ ਉਹਨਾਂ ਨੇ ਵਾਈਫ ਦੇ ਵੀ ਮੇਰੀ ਦੇ ਚਾਕੂ ਮਾਰਿਆ ਤਾਂ ਇਹਨੂੰ ਸੜਕ 'ਚ ਲੰਮੀ ਪਾ ਲਿਆ, ਇਹਦੀਆਂ ਬਾਲੀਆਂ ਖੋਲ੍ਹ ਲਈਆਂ।
ਕਰਕੇ ਕਹਿੰਦਾ ਲੈ ਜਾਓ ਭਾਈ ਜੋ ਲੈ ਕੇ ਜਾਣਾ, ਤੁਸੀਂ ਤਾਂ ਜੁੱਤੀਆਂ ਵੀ ਮਾਰੀਆਂ।
ਨਹੀਂ ਨਹੀਂ, ਹਾਂਜੀ, ਮਾਰੀਆਂ, ਜੁੱਤੀਆਂ ਵੀ ਮਾਰੀਆਂ।
ਹਾਂਜੀ ਹਾਂਜੀ, ਮਾਰੀਆਂ।
ਮੈਂ ਕਹੋ ਕਿ ਮੇਰੇ ਕੋਲ ਕਿਹੜਾ ਕੁਛ ਹੋ ਸਕਾ, ਮੈਂ ਜੁੱਤੀਆਂ ਵੀ ਮਾਰੀਆਂ। ਹਾਂਜੀ, ਮੈਂ ਉਧਰ।
ਉਧਰ ਲਹੂ ਲੁਹਾਨ ਹੋ ਗਏ ਨਾਲ ਦੀ ਨਾਲ।
ਹਾਂਜੀ ਹਾਂਜੀ, ਚਾਕੂ ਐਨ ਤਿੱਖਾ ਤਲਵਾਰ ਸੀ।
ਜੀ ਜੀ ਅੱਛਾ
ਹਾਂ,
ਇੱਕ ਪਾਸੇ ਚਾਕੂ ਦੇ ਦੰਦੇ ਜਿਹੇ ਸੀ ਜੀ, ਇੱਕ ਪਾਸੇ ਚਾਕੂ ਦੇ ਦੰਦੇ ਸੀ, ਇੱਕ ਪਾਸੇ ਧਾਰ ਸੀ।
ਅੱਛਾ
ਐਡਾ ਵੱਡਾ ਚਾਕੂ ਸੀ, ਘੱਟੋ ਘੱਟ ਹੋਣਾ ਮੇਰੇ ਖਿਆਲ ਨਾਲ ਫੁੱਟ ਕੁ ਦਾ ਤਾਂ ਹੋਣਾ ਹੀ ਹੈ।
ਅੱਛਾ, ਫਿਰ ਕਿਰਚ ਲਾ ਲਓ, ਕਿਰਚ ਸੀ, ਕਿਰਚ ਸੀ ਫਿਰ।
ਹਾਂਜੀ, ਕਿਰਚ ਸੀਗੀ, ਕਿਰਚ। ਹਾਂਜੀ ਹਾਂਜੀ, ਫੁੱਟ।
ਤੇ ਫਿਰ ਕਿਰਚਾਂ ਲੈ ਕੇ ਮੋਟਰਸਾਈਕਲ ਤੇ ਘੁੰਮਦੇ ਆ, ਨੰਬਰ ਪਲੇਟਾਂ ਤੇ ਤੁਸੀਂ ਕਹਿੰਦੇ ਗੋਹਾ ਮਲਿਆ ਸੀ,
ਗਾਰਾ।
ਗਾਰਾ ਗਾਰਾ।
ਗਾਰਾ ਗਾਰਾ ਅਸੀਂ ਲਾਈ ਹੈ ਨੰਬਰ ਪਲੇਟ ਤੋਂ ਗਾਰਾ ਵੀ ਇਹਨਾਂ ਨੇ
ਗਾਰਾ। ਫਿਰ
ਮੈਂ ਲਾਹਣ ਲੱਗਾ ਤਦੇ ਮੇਰੇ ਇਹਨੇ ਆ ਫੇਰ ਮਾਰਿਆ ਮੇਰੇ ਚਾਕੂ ਦਾ।
ਲਾਇਆ ਆ, ਉਹਨਾਂ ਨੇ ਉਂਗਲੀ ਮਾਰੀ ਤੇ ਉਂਗਲੀ ਤੇ ਮਾਰਿਆ।
ਸਾਨੂੰ ਤਾਂ ਪਤਾ ਨਹੀਂ ਜੀ ਉਦੋਂ, ਅਸੀਂ ਗੱਲਾਂ ਬਾਤਾਂ ਕਰਦੇ ਮਗਰੋਂ ਆਏ ਪਿੱਛੇ।
ਕਿ ਆਮ ਬੰਦਾ ਹੁਣ ਸੁਰੱਖਿਅਤ ਨਹੀਂ, ਬੁਰਿਆਈ ਦਾ ਪਰਛਾਵਾਂ ਚੱਲਦਾ ਏ ਨਾਲ ਨਾਲ, ਮਾੜੇ ਅਨਸਰ ਬੇਖੌਫ ਹੋ ਕੇ ਦਰਿੰਦਗੀ ਦਿਖਾਉਂਦੇ ਨੇ, ਆਮ ਲੋਕਾਂ ਤੇ ਹਮਲਾ ਕਰਦੇ ਨੇ। ਮਾੜਾ ਹੋਇਆ ਪਿਆ ਇਹ ਹਾਲ, ਮਾੜਾ ਹੋਇਆ ਪਿਆ ਇਹ ਹਾਲ। ਸਤਿ ਸ਼੍ਰੀ ਅਕਾਲ, PB32 Nawanshahr ਦੇਖ ਰਹੇ ਹੋ, ਮੈਂ ਤੁਹਾਡਾ ਆਪਣਾ ਪਰਿਵਾਰਕ ਮੈਂਬਰ dinesh suri. ਸਾਥੀਓ, ਅੱਜ ਇੱਕ ਬਹੁਤ ਖੌਫਨਾਕ ਮੰਜ਼ਰ ਜਿਹੜਾ ਕਰਿਆਮ ਰੋਡ ਤੇ ਨਜ਼ਰ ਆਇਆ, ਜਦੋਂ ਇੱਕ ਬਜ਼ੁਰਗ ਜੋੜਾ ਮੋਟਰਸਾਈਕਲ ਤੇ ਆਪਣੇ ਕਿਸੇ ਕੰਮ ਕਰਿਆਮ ਤੋਂ ਬੇਗਮਪੁਰ ਵੱਲ ਨੂੰ ਜਾ ਰਿਹਾ ਸੀ। ਜਿੱਦੇ ਉਹ ਨਹਿਰ ਤੇ ਚੜ੍ਹਦੇ ਆ ਤਾਂ ਪਿੱਛੋਂ ਦੋ ਅਣਪਛਾਤੇ ਜਿਹੜੇ ਨੌਜਵਾਨ, ਜਿਨ੍ਹਾਂ ਨੇ ਆਪਣੇ ਮੋਟਰਸਾਈਕਲ ਦੀ ਨੰਬਰ ਪਲੇਟ ਤੇ ਗਾਰਾ ਮਲਿਆ ਹੋਇਆ ਸੀ, ਉਹਨਾਂ ਦੇ ਆ ਕੇ ਉੱਤੇ ਹਮਲਾ ਕਰ ਦਿੰਦੇ ਆ, ਚਾਕੂਆਂ ਨਾਲ ਵਾਰ ਕਰਦੇ, ਉਸ ਤੋਂ ਬਾਅਦ ਲੁੱਟ ਕਰਦੇ ਆ। ਵੈਸੇ ਤਾਂ ਕਿਹਾ ਜਾਂਦਾ ਹੈ ਕਿ police ਵੱਲੋਂ ਥਾਂ ਥਾਂ ਤੇ ਲਾਏ ਜਾਂਦੇ ਨੇ ਨਾਕੇ, ਲੇਕਿਨ ਹਰ ਰੋਜ਼ ਹੋ ਰਹੇ ਨੇ ਵਾਕੇ, ਜਿਹਦੇ ਕਰਕੇ ਆਮ ਬੰਦੇ ਅੰਦਰ ਡਰ ਪਨਪਦਾ ਹੈ, ਖੌਫ ਪਨਪਦਾ ਹੈ, ਭੈ ਪਨਪਦਾ ਹੈ। ਇਹ ਬਜ਼ੁਰਗ ਜੋੜਾ ਤੁਹਾਨੂੰ ਨਜ਼ਰ ਆ ਰਿਹਾ ਹੋਣਾ, ਰਕੇਸ਼ ਜੀ ਨੇ, ਉਹਨਾਂ ਦੇ ਮਿਸਿਸ ਨੇ, ਔਰ ਇਹਨਾਂ ਦੇ ਬਹੁਤ ਸਾਰੀਆਂ ਸੱਟਾਂ ਵੱਜੀਆਂ ਨੇ। ਚਾਕੂ ਨਾਲ ਇਹਨਾਂ ਦੇ ਪਹਿਲਾਂ ਹੱਥ ਤੇ ਵਾਰ ਕੀਤਾ, ਤੁਸੀਂ ਸਕਰੀਨ ਤੇ ਤਸਵੀਰਾਂ ਦੇਖ ਪਾ ਰਹੇ ਹੋ, ਪਿੱਠ ਤੇ ਵੀ ਇਹਨਾਂ ਦੇ ਉੱਤੇ ਵਾਰ ਕੀਤਾ। ਆ ਸ਼ਰਟ ਜਿਹੜੀ ਖੂਨ ਨਾਲ ਭਿੱਜ ਜਾਂਦੀ ਹੈ। ਆਪਣੇ ਮੂੰਹ ਧਿਆਨ ਇਹ ਬਜ਼ੁਰਗ ਜੋੜਾ ਜਾ ਰਿਹਾ ਸੀ ਤਾਂ ਪਿੱਛੋਂ ਸਿੱਧਾ ਆ ਕੇ ਬਿਨਾਂ ਕੁਝ ਕਹੇ, ਬਿਨਾਂ ਕੁਝ ਸੁਣੇ ਇਹਨਾਂ ਤੇ ਹਮਲਾ ਕਰ ਦਿੱਤਾ ਜਾਂਦਾ ਹੈ। ਆਂਟੀ ਨੇ ਇਹਨਾਂ ਦੇ ਹੱਥ ਤੇ ਦੇਖੋ ਚਾਰ ਉਂਗਲੀਆਂ, ਅੰਗੂਠਾ ਤੇ ਤਿੰਨ ਉਂਗਲੀਆਂ, ਉਹਨਾਂ ਤੇ ਜਿਹੜੇ ਨਿਸ਼ਾਨ ਨੇ, ਕੱਟ ਵੱਜੇ ਨੇ, ਟਾਂਕੇ ਲੱਗੇ ਨੇ। 8 ਟਾਂਕੇ ਆਂਟੀ ਦੇ ਲੱਗੇ ਨੇ, ਅੰਕਲ ਉਹਨਾਂ ਦੇ ਵੀ ਟਾਂਕੇ ਲੱਗੇ ਨੇ ਤੇ ਪਿੱਠ ਤੇ ਵੀ ਹਮਲਾ ਕੀਤਾ ਬਹੁਤ ਜ਼ਿਆਦਾ। ਲੇਕਿਨ ਵੱਡੀ ਗੱਲ ਇਹ ਆ, ਹਮਲਾ ਹੋਣ ਤੋਂ ਬਾਵਜੂਦ ਵੀ, ਹਮਲਾ ਹੋਣ ਤੋਂ ਬਾਅਦ ਵੀ ਰਕੇਸ਼ ਕੁਮਾਰ ਅੰਕਲ ਹੌਸਲਾ ਨਹੀਂ ਹਾਰਦੇ, ਉਹਨਾਂ ਮਾੜੇ ਅਨਸਰਾਂ ਦਾ ਪਿੱਛਾ ਕਰਦੇ, ਉਹਨਾਂ ਮਗਰ ਦੌੜਦੇ ਆ, ਲੇਕਿਨ ਉਹ 9 ਤੋਂ 11 ਹੋਣ 'ਚ ਕਾਮਯਾਬ ਹੋ ਜਾਂਦੇ ਆ, ਭੱਜਣ 'ਚ ਕਾਮਯਾਬ ਹੋ ਜਾਂਦੇ ਆ ਔਰ ਇਹਨਾਂ ਨੂੰ ਫਿਰ ਹਸਪੀਟਲ ਪਹੁੰਚਾਇਆ ਜਾਂਦਾ ਔਰ ਇਲਾਜ ਕਰਵਾ ਕੇ ਆਏ ਆ।
ਕੰਨਾਂ ਦੀਆਂ ਬਾਲੀਆਂ ਜਿਹੜੀਆਂ ਲੁੱਟ ਲਈ ਜਾਂਦੀਆਂ, ਪਰ ਮੌਕੇ ਦੀ ਸਥਿਤੀ ਬਣੀ ਕਿਵੇਂ, ਜਿਹੜੀ ਪੂਰੀ ਜਾਣਕਾਰੀ ਰਕੇਸ਼ ਜੀ ਤੋਂ ਲੈਣੇ। ਇਹਨਾਂ ਦੇ ਆਂਢੀ ਗੁਆਂਢੀ ਰਿਸ਼ਤੇਦਾਰ ਵੀ ਇੱਥੇ ਜਿਹੜੇ ਇਹਨਾਂ ਦੀ ਔਖੀ ਘੜੀ 'ਚ ਇਹਨਾਂ ਨਾਲ ਖੜੇ ਨੇ। ਪਰ ਵੱਡੇ ਸਵਾਲ ਇਹ ਨੇ ਕਿ ਆਮ ਬੰਦਾ ਆਪਣੇ ਆਪ ਨੂੰ ਸੁਰੱਖਿਅਤ ਕਿਵੇਂ ਮਹਿਸੂਸ ਕਰੇ। ਅੰਕਲ ਜੀ, ਹਮਦਰਦੀ ਹੈ ਤੁਹਾਡੇ ਨਾਲ, ਤੁਸੀਂ ਪੀੜ ਸਹੀ ਹੈ, ਦਰਦ ਸਹਿਆ ਹੈ, ਲੇਕਿਨ ਤੁਹਾਡੇ ਹੌਸਲੇ ਦੀ ਮੈਂ ਸ਼ਲਾਘਾ ਕਰਦਾ। ਫਿਰ ਵੀ ਤੁਸੀਂ ਮਗਰ ਜਾ ਕੇ ਉਹਨਾਂ ਨੂੰ ਫੜਨ ਦੀ ਕੋਸ਼ਿਸ਼ ਕੀਤੀ। ਐਡਾ ਹੌਸਲਾ ਦਲੇਰ ਬੰਦਾ ਹੀ ਕਰ ਸਕਦਾ। ਹੋਇਆ ਕੀ ਜੀ, ਪੂਰੀ ਜਿਹੜੀ ਘਟਨਾ ਮੌਕੇ ਦੀ ਸਮਝਾ ਦਿਓ।
ਹਾਂਜੀ, ਪਹਿਲਾਂ ਤਾਂ ਜੀ ਮੈਂ PB32 ਦਾ ਤੇ ਦਿਨੇਸ਼ ਸੂਰੀ ਸਾਹਿਬ ਜੀ ਦਾ ਬਹੁਤ ਬਹੁਤ ਧੰਨਵਾਦ ਕਰਦਾ ਜੋ ਸਾਡਾ ਮੈਸੇਜ ਇੱਥੇ ਪਹੁੰਚਾਉਣ ਲੱਗਿਆ ਜੀ। ਤੇ ਸਾਡੇ ਨਾਲ ਸਾਹਿਬ ਜੀ ਇੱਦਾਂ ਹੋਈ ਆ, ਅਸੀਂ ਤਕਰੀਬਨ 2:30 ਕੁ ਵਜੇ ਆਪਣੇ ਘਰ ਤੋਂ ਆਪਣੇ ਸਸੁਰਾਲ ਜਾ ਰਹੇ ਸੀਗੇ। ਮੇਰੀ ਵਾਈਫ ਦਾ ਡੈਡੀ ਬਿਮਾਰ ਆ, ਸੀਰੀਅਸ ਆ।
ਅੱਛਾ ਜੀ।
ਉਹਦੀ ਖਬਰ ਨੂੰ ਇਹ ਜਿੱਦ ਪੈ ਗਈ, ਕਹਿੰਦੀ ਮੈਂ ਜਾਣਾ ਦੇਖਣ ਆਪਣੇ ਪਾਪਾ ਜੀ ਨੂੰ, ਡੈਡੀ ਨੂੰ। ਅਸੀਂ ਹਜੇ ਆਪਣੇ ਕਰਿਆਮ ਰੋਡ ਤੋਂ ਬੇਗਮਪੁਰ ਨੂੰ ਚੱਲੇ ਹੀ ਆ, ਮੋੜੇ ਹੀ ਕੱਟਿਆ ਅਸੀਂ ਹਜੇ ਇਹ ਦੂਜੇ
ਨਹਿਰ ਵਾਲੇ ਪਾਸੇ।
ਹਾਂਜੀ, ਬੰਬੇ ਗੈਰਜ ਟੱਪ ਕੇ ਤਾਂ ਮੂਹਰੇ ਸੈਲਰਾਂ ਦਾ ਸੈਲਰ ਹੀ ਟੱਪੇ ਆ, ਉੱਥੇ ਸਾਡੇ ਮਗਰ ਆ ਕੇ ਦੋ ਬਾਈਕ 'ਤੇ ਮੁੰਡੇ ਆਏ ਆ ਜੀ। ਉਹਨਾਂ ਨੇ ਕੋਈ ਮੂੰਹ ਨਹੀਂ ਸੀ ਬੰਨੇ, ਕੋਈ ਸਿਰ ਨਹੀਂ ਸੀ ਬੰਨੇ।
ਮੋਨੇ ਸੀਗੇ ਜੀ?
ਮੋਨੇ ਸੀਗੇ ਜੀ।
ਕਿੰਨੀ ਕੁ ਉਮਰਾਂ ਸੀਗੀਆਂ?
ਤੇ ਇੱਕ ਦੀ ਹੋਣੀ ਆ ਜੀ 40 ਕੁ ਸਾਲ ਦੀ, ਇੱਕ ਦੀ ਹੋਣੀ ਆ ਮੇਰੇ ਖਿਆਲ 22-23 ਸਾਲ ਦੀ।
ਅੱਛਾ, ਇੱਕ ਮੈਚੁਰ ਸੀਗਾ?
ਹਾਂਜੀ, ਯਾਨੀ ਕਿ ਹਾਂਜੀ।
ਇੱਕ ਨੌਜਵਾਨ ਸੀ। ਠੀਕ ਹੈ ਜੀ।
ਤੇ ਉਹਨਾਂ ਨੇ ਜੀ ਪਿੱਛੋਂ ਬਾਈਕ ਲਿਆ ਕੇ ਮੇਰੇ ਬਰਾਬਰ ਲਿਆਂਦੀ ਮੇਰੇ, ਉਹਨਾਂ ਨੇ ਨਾ ਮੈਨੂੰ ਰੁਕਣ ਨੂੰ ਕਿਹਾ ਤੇ ਉਹਨਾਂ ਨੇ ਪਿੱਛੋਂ ਚਾਕੂ ਲਿਆ ਕੇ ਮੇਰੀ ਬੱਖੀ 'ਚ ਠੋਕ ਦਿੱਤਾ। ਤੇ ਰੋਕ ਰੋਕ ਕਰਦਿਆਂ ਨੇ ਮੇਰੀ ਪਿੱਠ 'ਤੇ ਜੀ ਉਹਨੇ ਚਾਕੂ ਮਾਰਿਆ ਤੇ ਬਾਅਦ 'ਚ ਮੇਰੀ ਵਾਈਫ ਨੇ ਉਹਨਾਂ ਦਾ ਹੱਥ ਫੜਿਆ ਤਾਂ ਉਹਨਾਂ ਨੇ ਵਾਈਫ ਦੇ ਵੀ ਮੇਰੀ ਦੇ ਚਾਕੂ ਮਾਰਿਆ ਤਾਂ ਇਹਨੂੰ ਸੜਕ 'ਚ ਲੰਮੀ ਪਾ ਲਿਆ, ਇਹਦੀਆਂ ਬਾਲੀਆਂ ਖੋਲ੍ਹ ਲਈਆਂ। ਜਦੋਂ ਇਹਨਾਂ ਨੇ ਰੌਲਾ ਪਾਇਆ, ਮੇਰੀਆਂ ਬਾਲੀਆਂ ਲੈ ਲਈਆਂ, ਤਾਂ ਮੈਂ ਉਹਨਾਂ ਦਾ ਮੁਕਾਬਲਾ ਕਰਨ ਦੀ ਕੋਸ਼ਿਸ਼ ਕੀਤੀ, ਉਹਨਾਂ ਨੇ ਫਿਰ ਮੇਰੇ ਚਾਕੂ ਹੱਥ 'ਤੇ ਮਾਰਿਆ।
ਪਰ ਤੁਸੀਂ ਜ਼ਖਮੀ ਸੀਗੇ ਨਾ?
ਹਾਂਜੀ, ਮੈਂ ਜ਼ਖਮੀ ਸੀਗਾ, ਉਸ ਟਾਈਮ ਜ਼ਖਮੀ ਸੀਗਾ।
ਕਿਉਂਕਿ ਦਰਦ ਤਾਂ ਹੁੰਦੀ ਹੈ ਜਦੋਂ ਇੱਕਦਮ ਹੀ ਕੋਈ ਪਿੱਠ ਤੇ
ਹਾਂਜੀ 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 ਮੈਂ ਜ਼ਖਮੀ ਹੁੰਦੇ ਨੇ ਮੁਕਾਬਲਾ ਕੀਤਾ, ਮੇਰੀ ਵਾਈਫ ਨੇ ਬਹੁਤ ਕੀਤਾ। ਤਾਂ ਉਹ ਹੱਥ ਇਹ ਵੀ ਚਾਕੂ ਯਾਨੀ ਕਿ ਮੇਰੇ ਮਾਰਦੇ ਸੀ, ਕਦੀ ਇੱਧਰ, ਇਹ ਮੇਰੇ ਵੱਲ ਨੂੰ ਦੌੜਦੀ ਸੀ ਤਾਂ ਮੈਂ ਇਹਦੇ ਵੱਲ ਨੂੰ ਦੌੜਦਾ ਸੀ।
ਦੋਨਾਂ ਨੇ ਦਲੇਰੀ ਦਿਖਾਈ ਹੈ, ਦੋਨਾਂ ਨੇ ਸਾਹਮਣਾ ਕੀਤਾ।
ਹਾਂਜੀ। ਉਹ ਇੱਥੇ ਇਹਦੇ ਚਾਕੂ ਹੀ ਫਿਰ ਗਿਆ ਹੱਥ 'ਤੇ, ਐਦਾਂ ਖਿੱਚ ਲਿਆ, ਇਹਨੇ ਘੁੱਟ ਲਿਆ।
ਮਤਲਬ ਇਹ ਕਹੀਏ ਤੁਸੀਂ ਇਹਨਾਂ ਦੀ ਜਾਨ ਬਚਾਈ, ਇਹਨਾਂ ਨੇ ਤੁਹਾਡੀ ਜਾਨ ਬਚਾਈ, ਉਹਨਾਂ ਨੇ ਕਸਰ ਕੋਈ ਨਹੀਂ ਛੱਡੀ।
ਹਾਂਜੀ, ਉਸ ਕੁਝ ਕੋਈ ਬਦਕਿਸਮਤੀ ਸਾਡੀ, ਉਸ ਟਾਈਮ ਉੱਧਰੋਂ ਕੋਈ ਵੀ ਮੁਸਾਫਰ ਨਹੀਂ ਲੰਘਿਆ, ਨਾ ਮੋਹਰਿਓਂ ਆਇਆ ਨਾ ਕੋਈ ਪਿੱਛੋਂ ਗਿਆ। ਫਿਰ ਉਹ ਜੀ ਬੈ ਕੇ ਪਿੱਛੋਂ ਆਏ, ਪਿੱਛੇ ਨੂੰ ਮੁੜ ਗਏ, ਉਹ ਕਰਿਆਮ ਵੱਲ ਨੂੰ ਭੱਜੇ।
ਨਹੀਂ, ਆਂਟੀ ਉਹਨਾਂ ਦੇ ਕੰਨਾਂ ਚੋਂ ਬਾਲੀਆਂ ਲਾਈਆਂ ਕਿ ਸਨੈਚ ਕਰਕੇ ਦਾ ਝਟਕਾ ਮਾਰ ਕੇ?
ਲਾਈਆਂ ਹੀ ਆ, ਲਾਈਆਂ ਹੀ ਆ।
ਲਾਈਆਂ। ਮੈਂ ਉਹਨਾਂ ਦੇ ਜਦ ਮੇਰੇ ਵਾਲੀਆਂ ਦੇਖੀਆਂ ਉਹਨਾਂ ਨੇ, ਮੈਂ ਬਥੇਰੀ ਜੁੱਤੀ, ਇੱਕ ਮੁੰਡਾ ਸਿੱਟ ਵੀ ਲਿਆ, ਫੇਰੀ ਜੁੱਤੀ ਵੀ ਮਾਰੀ ਆ ਮੈਂ ਉਹਨਾਂ ਦੇ।
ਜੁੱਤੀਆਂ ਮਾਰੀਆਂ?
ਹਾਂਜੀ, ਜੁੱਤੀਆਂ ਵੀ ਮਾਰੀਆਂ ਮੈਂ ਉਹਦੇ ਫੜ ਕੇ। ਇੱਕ ਮੁੰਡਾ ਸਟਾਰਟ ਹੀ ਰੱਖਿਆ ਨਹੀਂ, ਡਰੇ ਨਹੀਂ।
ਪਰ ਤੁਸੀਂ ਡਰੇ ਨਹੀਂ? ਚਾਕੂ ਸੀ ਤਾਂ ਉਹਨਾਂ ਕੋਲ।
ਚਾਕੂ ਜਦ ਦੇਖਿਆ ਫੇਰ ਮੈਂ ਡਰ ਗਈ ਉੱਦਾਂ, ਫੇਰ ਜਾਣੀ ਮੇਰਾ ਮੈਂ ਏਦਾਂ ਉਹਨਾਂ ਨੂੰ ਮਾਰਦੀ ਆ ਤਾਂ ਚਾਕੂ ਉਹਨਾਂ ਨੂੰ ਮੇਰਾ ਹੱਥ ਕੱਟ।
ਆਮੂਮਨ ਕੀ ਹੁੰਦਾ ਕਿ ਬੰਦਾ ਡਰ ਕੇ ਕਹਿੰਦਾ ਲੈ ਜਾਓ ਭਾਈ ਜੋ ਲੈ ਕੇ ਜਾਣਾ, ਤੁਸੀਂ ਤਾਂ ਜੁੱਤੀਆਂ ਵੀ ਮਾਰੀਆਂ।
ਹਾਂਜੀ।
ਹਾਂਜੀ,
ਮਾਰੀਆਂ, ਜੁੱਤੀਆਂ ਵੀ ਮਾਰੀਆਂ ਮੈਂ ਖੋਹ ਕੇ, ਮੇਰੇ ਕੋਲ ਕਿਹੜਾ ਕੁਛ ਹੋ ਸਕਾ, ਮੈਂ ਜੁੱਤੀਆਂ ਵੀ ਮਾਰੀਆਂ। ਹਾਂਜੀ, ਮੈਂ ਉਧਰ ਹਾਂਜੀ।
ਉਧਰ ਲਹੂ ਲੁਹਾਨ ਹੋ ਗਏ ਨਾਲ ਦੀ ਨਾਲ।
ਮੈਂ ਉੱਥੋਂ ਜੀ ਫਿਰ ਮੈਂ ਨਾ ਉਹਨਾਂ ਦਾ ਪਿੱਛਾ ਕੀਤਾ ਇਹ ਆਪਣੇ ਕਰਿਆਮ ਰੋਡ ਤੇ ਭੰਗਲਾ ਗੇਟ ਤੱਕ। ਉਹ ਭੰਗਲਾ ਗੇਟ ਤੋਂ ਪਹਿਲਾਂ ਮੈਨੂੰ ਮਾਈ 80 ਦੇ ਗੇਟ ਤੱਕ ਤਾਂ ਮੈਨੂੰ ਦਿਖਾਈ ਦਿੰਦੇ ਆ।
ਅਤੇ ਉਹ ਤੋਂ ਗਾਹਾਂ ਫਿਰ ਪਤਾ ਨਹੀਂ ਮੂਹਰੇ ਟਰੱਕ ਆ ਗਿਆ, ਬੱਸ ਆ ਗਈ, ਉਹ ਤੋਂ ਬਾਅਦ ਪਤਾ ਨਹੀਂ ਉਹ ਕਿੱਧਰ ਨੂੰ ਜੀ ਪੈ ਗਏ।
ਫਿਰ ਤੁਹਾਡੇ ਖੂਨ ਵੀ ਤਾਂ ਨਿਕਲ ਰਿਹਾ ਸੀ ਨਾ, ਜ਼ਖਮੀ ਬੰਦਾ ਕਿੰਨਾ ਕੁ ਪਿੱਛਾ ਕਰ ਸਕਦਾ?
ਹਾਂਜੀ ਹਾਂਜੀ ਹਾਂਜੀ
ਉਹਦਾ ਮਹਿਸੂਸ ਨਹੀਂ ਹੋਇਆ ਮੇਰੇ ਲੱਗੀ ਹੋਈ ਸੀਗੀ।
ਜੀ ਜੀ, ਜ਼ਖਮੀ ਬੰਦੇ ਦਰਦ ਵੀ ਹੁੰਦੀ ਹੈ ਜੀ, ਥੋੜਾ ਝੋਰਾ ਝੋਰਾ ਵੀ ਦਿਸਦਾ, ਕਿੰਨਾ ਕੁ ਮੁਕਾਬਲਾ ਕਰਦਾ?
ਤੇ ਘਰ ਨਾ ਉਹਨਾਂ ਨੇ ਮਹਿਸੂਸ ਨਹੀਂ ਕੀਤਾ ਕਿ ਮੇਰੇ ਲੱਗੀ ਹੋਈ ਹੈ।
ਜੀ,
ਇਹਦੇ ਬਾਅਦ ਚ ਪਤਾ ਲੱਗਾ ਉਹਨਾਂ ਨੂੰ ਕਿ ਮੇਰੇ ਲੱਗਾ ਪਿੱਛੇ। ਸ਼ਰਟ ਤਾਂ ਹੀ ਲਹੂ ਲੁਹਾਨ ਹੋਈ ਹੈ।
ਉਹ ਦੇਖੋ ਸ਼ਰਟ ਲਹੂ ਲੁਹਾਨ, ਪਰ ਜ਼ਖਮੀ ਬੰਦਾ ਫਿਰ ਵੀ ਮਗਰ ਗਿਆ, ਵੱਡੀ ਗੱਲ ਹੈ,
ਹਾਂਜੀ ਹਾਂਜੀ। ਹਾਂ, ਮੰਨ ਲਓ ਉਹਨੇ ਕੋਸ਼ਿਸ਼ ਕੀਤੀ ਸੀ ਆਪਣੇ ਵੱਲੋਂ।
ਬਹੁਤ ਵੱਡਾ ਹੌਸਲਾ ਜੀ, ਬਹੁਤ ਵੱਡਾ, ਬਹੁਤ ਜ਼ਿਆਦਾ।
ਹੌਸਲਾ ਵੱਡਾ ਜੀ। ਜੀ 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 ਅੰਕਲ ਜੀ।
ਹਾਂਜੀ, ਬਸ ਇੰਨਾ ਸ਼ੁਕਰ ਹੈ ਜੀ, ਸਾਡਾ ਜਾਨੀ ਨੁਕਸਾਨ ਕੋਈ ਨਹੀਂ ਹੋਇਆ। ਬਸ ਸਾਡੀਆਂ ਟੁੰਬਾਂ ਲੈ ਗਏ, ਯਾਨੀ ਕਿ ਘਰ ਵਾਲੀ ਦੀਆਂ ਬਾਲੀਆਂ ਲੈ ਗਏ ਉਹ, ਘੱਟੋ ਘੱਟ ਹੈਗੀਆਂ ਉਹ 13-14 ਕੁ ਹਜ਼ਾਰ ਦੀਆਂ। ਚਲੋ ਹਾਂਜੀ, ਜਾਨ ਬਚ ਗਈ।
ਪਰ ਜਾਨ ਤਾਂ ਅਣਮੁੱਲੀ ਹੈ ਨਾ, ਉਹਨਾਂ ਨੇ ਕਸਰ ਕੋਈ ਨਹੀਂ ਛੱਡੀ, ਕਿਤੇ ਹੋਰ ਟਹਿ ਟਿਕਾਣੇ ਲੱਗ ਜਾਂਦੀ ਤਾਂ ਬੜੀ ਮੁਸ਼ਕਿਲ ਹੋ ਜਾਣੀ ਸੀ ਜੀ।
ਹਾਂਜੀ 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 ਹਾਂਜੀ, ਇੰਨਾ ਸ਼ੁਕਰ ਹੈ ਜੀ, ਯਾਨੀ ਕਿ ਸਾਡੀ ਜਾਨ ਬਚ ਗਈ।
ਉਹ ਤੁਹਾਡੀ ਦਲੇਰੀ ਨਾਲ, ਤੁਹਾਡੇ ਹੌਸਲੇ ਨਾਲ
ਹਾਂਜੀ ਹਾਂਜੀ। ਫਿਰ ਜੀ ਕੁਦਰਤੀ ਉੱਥੇ ਕੋਈ ਜ਼ਿਮੀਂਦਾਰ ਆ ਗਿਆ, ਉਹ ਇਹਨਾਂ ਨੂੰ ਮੇਰੀ ਵਾਈਫ ਨੂੰ ਚੱਕ ਕੇ ਡਾਕਟਰ ਕਮਲ ਆਪਣੇ MC ਸਾਹਿਬ ਦੇ ਲੈ ਆਇਆ ਅਤੇ ਉਹਨਾਂ ਨੇ ਇਹਦੇ ਮਾੜਾ ਮੋਟਾ ਟੂਬ ਬੱਤੀ ਕੀਤੀ।
ਜੀ। ਫਸਟ ਏਡ ਕੀਤਾ ਜੀ।
ਹਾਂਜੀ, ਫਿਰ ਉਹਨਾਂ ਨੇ ਐਂਬੂਲੈਂਸ ਸੱਦੀ। ਐਂਬੂਲੈਂਸ ਸੱਦ ਕੇ ਡਾਕਟਰ ਕਮਲ ਸਾਹਿਬ ਦਾ ਬਹੁਤ ਧੰਨਵਾਦ ਕਰਦੇ ਹਾਂ ਅਸੀਂ, MC ਵੀ ਆ ਸਾਡੇ, ਅਤੇ ਉਹਨਾਂ ਨੇ ਸਾਨੂੰ ਐਂਬੂਲੈਂਸ ਬੁਲਾ ਕੇ ਸਾਨੂੰ ਸਰਕਾਰੀ ਹੋਸਪਿਟਲ ਐਮਰਜੈਂਸੀ 'ਚ ਸ਼ਿਫਟ ਕਰ ਦਿੱਤਾ।
ਤੁਸੀਂ ਕਿੱਦਾਂ ਪਹੁੰਚੇ? ਤੁਸੀਂ ਉਸੇ ਐਂਬੂਲੈਂਸ 'ਚ ਗਏ ਤੇ ਫਿਰ ਇਹ ਡਾਕਟਰ ਕਮਲ ਤੋਂ ਪਹਿਲੇ ਹੀ ਪਹੁੰਚ ਗਏ ਸੀਗੇ?
ਐਂਬੂਲੈਂਸ ਉਹਨੇ ਸਾਨੂੰ ਭੇਜਿਆ। ਇਹ ਉਹ ਜੱਟ ਛੱਡ ਗਿਆ, ਮੈਂ ਉਹਨਾਂ ਦਾ ਪਿੱਛਾ ਕਰਨ ਚਲਾ ਗਿਆ ਨਾ,
ਅੱਛਾ, ਕੋਈ ਜ਼ਿਮੀਂਦਾਰ ਛੱਡ ਗਿਆ,
ਹਾਂਜੀ, ਉਹਨਾਂ ਦੇ
ਮੈਂ ਉਹਨਾਂ ਦਾ ਪਿੱਛਾ ਕਰਨ ਚਲਾ ਗਿਆ, ਇਹਨੂੰ ਇਕੱਲੀ ਨੂੰ ਛੱਡ ਕੇ ਨਾ, ਮੈਂ ਉਹਨਾਂ ਦਾ ਪਿੱਛਾ ਕਰਨ ਗਿਆ ਤਾਂ ਉਹ ਫਿਰ ਜੱਟ ਇਹਨੂੰ ਛੱਡ ਕੇ ਗਿਆ ਉੱਥੇ।
ਤੁਹਾਨੂੰ ਕਿੱਦਾਂ ਪਤਾ ਲੱਗਿਆ ਚੱਲ ਕੇ ਉੱਥੇ?
ਇਹਨਾਂ ਨੇ ਫਿਰ ਮੈਨੂੰ ਫੋਨ ਕੀਤਾ ਵੀ ਤੁਸੀਂ ਡਾਕਟਰ ਕਮਲ ਦੇ ਆ ਜਾਓ, ਵੀ ਅਸੀਂ ਉੱਥੇ ਪਹੁੰਚ ਗਏ ਹਾਂ।
ਅੱਛਾ, ਫੋਨ ਕੀਤਾ।
ਫਿਰ
ਹੁਣ ਤੁਹਾਡੇ ਕਿੰਨੇ ਟਾਂਕੇ ਲੱਗੇ ਜੀ?
ਮੇਰੀ ਪਿੱਠ 'ਤੇ ਲੱਗੇ ਚਾਰ ਟਾਂਕੇ ਅਤੇ ਇਹ ਤਾਂ ਮੇਰੀ ਪੱਟੀ ਆ, ਨੋਰਮਲ ਆ, ਅਤੇ ਇਹਨਾਂ ਦੇ ਲੱਗੇ
ਤੇ ਉਹਨਾਂ ਦੇ 8 ਟਾਂਕੇ।
ਉਹਨੇ ਸਾਰੇ ਟੰਕੇ
ਆ ਤਿੰਨ ਕੁ ਇੱਥੇ ਆ, ਅੱਠ ਕੁ ਟਾਂਕੇ, ਸੱਤ ਕੁ ਇਹਨਾਂ ਦੇ ਆ।
ਹੂੰ
ਹਾਂਜੀ, ਅਤੇ ਯਾਨੀ ਕਿ ਬਸ ਯਾਨੀ ਕਿ ਬਾਕੀ ਸਾਡੇ ਹਜੇ ਮੋਬਾਇਲ ਨਹੀਂ ਉਹਨਾਂ ਨੇ ਖੋਹੇ, ਮੋਬਾਇਲ ਸਾਡੇ ਕੋਲ ਆ, ਹੈ ਨਾ।
ਹਾਂਜੀ, ਮੋਬਾਈਲਾਂ ਸਾਡੇ ਕੋਲ ਆ ਸਾਰਾ।
ਅਤੇ ਹਜੇ ਮੈਂ ਆਹ ਕੜਾ ਪਾਇਆ ਸੀਗਾ ਕਿਤੇ, ਉਹ ਨਹੀਂ ਇਹਨਾਂ ਦੇ ਹੱਥ ਆ ਗਿਆ, ਅਤੇ ਇੰਨਾ ਬਚਾਅ ਹੋ ਗਿਆ।
ਹੂੰ ਪਰ ਜਿਹੜਾ ਆਹ ਨੁਕਸਾਨ ਤੁਹਾਡਾ ਸਰੀਰਕ ਨੁਕਸਾਨ ਹੋਇਆ, ਇਹਦੀ ਭਰਪਾਈ ਕੌਣ ਕਰੂਗਾ?
ਹਾਂਜੀ ਹਾਂਜੀ।
ਸਵਾਲ ਤਾਂ ਵੱਡੇ ਨੇ ਨਾ।
ਉਹ ਗੱਲ ਤਾਂ ਇਹ, ਹਾਂਜੀ, ਇਹ ਤਾਂ ਹੁਣ,
ਕੱਲੇ ਅੱਜ ਤੁਹਾਨੂੰ ਟਾਰਗੇਟ ਕੀਤਾ, ਰਾਹ 'ਚ ਪਤਾ ਨਹੀਂ ਕਿੰਨੇ ਲੋਕਾਂ ਨੂੰ ਟਾਰਗੇਟ ਕਰਦੇ ਹੋਣੇ ਆ
ਹਾਂਜੀ, ਇਹ ਤਾਂ ਹੁਣ police ਪ੍ਰਸ਼ਾਸਨ ਨੂੰ ਪਤਾ ਹੋਣਾ ਚਾਹੀਦਾ ਜੀ, ਇਹ ਤਾਂ ਹੁਣ।
ਆਹ ਦੇ ਖੂਨ ਬਹੁਤ ਨਿਕਲਿਆ ਜੀ, ਖੂਨ ਬਹੁਤ ਗਿਆ, ਦੇਖੋ ਮੇਰੀ ਸਾਰੀ ਆ ਜੁੱਤੀ ਆ, ਬੈਗ ਮੇਰਾ ਲਿਬੜਿਆ ਕੋਲ।
ਜੀ। ਖੂਨ ਕਿੰਨਾ ਵਹਿਆ ਮਤਲਬ
ਖੂਨ ਬਹੁਤ ਗਿਆ।
ਜੀ।
ਅਸੀਂ ਤਾਂ ਜੀ police ਪ੍ਰਸ਼ਾਸਨ ਨੂੰ ਇਹੀ ਕਹਿਣਾ ਚਾਹੁੰਦੇ ਹਾਂ ਵੀ ਇਹਨਾਂ 'ਤੇ ਨੱਥ ਪਾਈ ਜਾਵੇ।
ਹੂੰ
ਬਹੁਤ ਹੁੰਦਾ ਇੱਦਾਂ ਦਾ ਕੰਮ ਜੀ, ਬਹੁਤ ਲੁੱਟਾਂ ਖੋਹਾਂ ਹੁੰਦੀਆਂ ਆ।
ਹੂੰ
ਹਾਂਜੀ, ਤਾਂ ਬਸ ਅਸੀਂ ਤਾਂ ਇਹੀ ਬੇਨਤੀ ਕਰਦੇ ਹਾਂ, ਬਸ ਇਹਨਾਂ 'ਤੇ ਨੱਥ ਪਾਈ ਜਾਵੇ। ਜੋ ਸਾਡੇ ਨਾਲ ਅੱਗੇ ਤੋਂ ਹੋਇਆ ਅਤੇ ਕਿਸੇ ਨਾਲ ਅੱਗੇ ਤੋਂ ਹੋਵੇ ਨਾ।
ਵੱਡੀ ਗੱਲ ਤਾਂ ਇਹੀ ਹੈ ਨਾ ਕਿ ਤੁਹਾਡੇ ਨਾਲ ਜੋ ਬੀਤਿਆ ਉਹ ਕਿਸੇ ਹੋਰ ਨਾਲ ਨਾ ਵਾਪਰੇ।
ਹਾਂਜੀ ਹਾਂਜੀ, ਕਿਸੇ ਹੋਰ ਨਾਲ ਨਾ ਵਾਪਰੇ, ਅਸੀਂ ਤਾਂ ਇਹੀ ਗੱਲ ਕਹਾਂਗੇ।
ਉਹ ਤੁਸੀਂ ਤਾਂ ਚਲੋ ਦਲੇਰੀ ਕਰ ਗਏ, ਜਦ ਰੱਬ ਨੇ ਕਿਸਮਤ ਨੇ ਤੁਹਾਡਾ ਸਾਥ ਦਿੱਤਾ, ਤੁਹਾਡੀ ਖੁਸ਼ਕਿਸਮਤੀ ਆ ਕਿ ਚਾਕੂ ਕਿਤੇ ਜ਼ਿਆਦਾ ਗੰਭੀਰ ਜ਼ਖਮ ਨਹੀਂ ਕਰ ਗਿਆ,
ਹਾਂਜੀ ਹਾਂਜੀ। ਹਾਂ, ਕਿਸਮਤ।
ਹਾਂਜੀ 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 ਹਾਂਜੀ।
ਹਨਾ ਜੀ?
ਤਿੱਖਾ ਤਾਂ ਚਾਕੂ ਐਨ ਤਿੱਖਾ ਤਲਵਾਰ ਸੀ।
ਜੀ, ਅੱਛਾ
ਹਾਂ।
ਇੱਕ ਪਾਸੇ ਚਾਕੂ ਦੇ ਦੰਦੇ ਜਿਹੇ ਸੀ ਜੀ, ਇੱਕ ਪਾਸੇ ਚਾਕੂ ਦੇ ਦੰਦੇ ਸੀ, ਇੱਕ ਪਾਸੇ ਧਾਰ ਸੀ।
ਅੱਛਾ,
ਐਡਾ ਵੱਡਾ ਚਾਕੂ ਸੀ, ਘੱਟੋ ਘੱਟ ਹੋਣਾ ਮੇਰੇ ਖਿਆਲ ਨਾਲ ਫੁੱਟ ਕੁ ਦਾ ਤਾਂ ਹੋਣਾ ਹੀ ਆ।
ਅੱਛਾ, ਫਿਰ ਕਿਰਚ ਲਾ ਲਓ, ਕਿਰਚ ਸੀ।
ਹਾਂਜੀ, ਕਿਰਚ ਸੀਗੀ, ਕਿਰਚ।
ਕਿਰਚ ਸੀ ਫਿਰ।
ਹਾਂਜੀ ਹਾਂਜੀ।
ਤੇ ਫਿਰ ਕਿਰਚਾਂ ਲੈ ਕੇ ਮੋਟਰਸਾਈਕਲ ਤੇ ਘੁੰਮਦੇ ਆ, ਨੰਬਰ ਪਲੇਟਾਂ ਤੇ ਤੁਸੀਂ ਕਹਿੰਦੇ ਗੋਹਾ ਮਲਿਆ ਸੀ।
ਗਾਰਾ, ਹਾਂਜੀ, ਗਾਰਾ ਗਾਰਾ
ਗਾਰਾ ਗਾਰਾ।
ਗਾਰਾ। ਫਿਰ
ਅਸੀਂ ਲਾਈ ਹੈ ਨੰਬਰ ਪਲੇਟ ਤੋਂ ਗਾਰਾ ਵੀ ਇਹਨਾਂ ਨੇ ਲਾਇਆ ਆ, ਉਹਨਾਂ ਨੇ ਉਂਗਲੀ ਮਾਰੀ ਤੇ ਉਂਗਲੀ ਤੇ ਮਾਰਿਆ ਚਾਕੂ।
ਮੈਂ ਲਾਹਣ ਲੱਗਾ ਤਦੇ ਮੇਰੇ ਇਹਨੇ ਆ ਫੇਰ ਮਾਰਿਆ ਮੇਰੇ ਚਾਕੂ ਆ, ਆਹ ਚੁੰਝ ਵੜ ਗਈ ਇੱਥੇ।
ਹਾਂਜੀ।
ਉਹ ਵੀ ਉਹਦਾ ਆਪਸ ਵਿੱਚ ਸੋਚ ਹੋਣਾ ਕਿ ਭਾਈਆ ਬਹੁਤ ਲੈ ਰਿਹਾ
ਹਾਂਜੀ ਹਾਂਜੀ।
ਹਾਂ, ਨਹੀਂ ਅਸੀਂ
ਹਨਾ,
ਮੈਂ ਤਾਂ ਲੱਗਾ
ਮਾਰਿਆ ਉਹ।
ਗੱਲਾਂ ਕਰਦੇ ਹੋਣੇ ਕਿ ਅੰਕਲ ਨਹੀਂ ਹਟਦਾ
ਪੁੱਛਣ। ਹਾਂਜੀ ਹਾਂਜੀ ਹਾਂਜੀ।
ਇੱਕ ਸਿੱਟਿਆ ਵੀ ਥੱਲੇ, ਜਿਹੜਾ ਮੈਨੂੰ ਬਾਲੀਆਂ ਜਿਹੇ ਲਾਈਆਂ ਉਹਨੂੰ ਮੈਂ ਸਿੱਟਿਆ ਵੀ, ਉਹਨੂੰ ਚੱਪਲ ਨਾਲ ਕੁੱਟਿਆ ਵੀ ਆ ਮੈਂ, ਜੁੱਤੀ ਨਾਲ ਮਾਰੀਆਂ ਵੀ ਉਹਦੇ।
ਹੈ। ਅੱਛਾ,
ਹਾਂਜੀ।
ਇਹ ਤਾਂ ਕੋਈ ਜੀ ਆ ਜਾਂਦਾ ਫਿਰ
ਹਾਂਜੀ।
ਬਾਈ ਚਾਂਸ ਹੋ ਜਾਂਦਾ, ਫੇਰ ਨਹੀਂ, ਫੇਰ ਜਾਂਦੇ ਨਹੀਂ,
ਕੋਈ ਆ ਜਾਂਦਾ ਫਿਰ ਤੁਹਾਡੇ,
ਫੇਰ ਨਹੀਂ ਸੀ ਜਾਂਦੇ ਉਹ।
ਫੇਰ ਨਹੀਂ ਸੀ ਜਾਂਦੇ।
ਪਰ ਆਪਸ 'ਚ ਗੱਲਾਂ ਕਰਦੇ ਹੋਣੇ ਕਿ ਬਹੁਤ ਕੈੜੇ ਸੀ ਪਤੀ ਪਤਨੀ,
ਹਾਂਜੀ ਹਾਂਜੀ ਹਾਂਜੀ।
ਹਾਂਜੀ।
ਵੀ ਸਾਨੂੰ ਦੱਬੀ ਰੱਖਿਆ ਹਨਾ।
ਹਾਂਜੀ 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 ਹਾਂਜੀ।
ਉਹ ਤਾਂ ਚਲੋ ਉਹਨਾਂ ਕੋਲ ਹਥਿਆਰ ਸੀ,
ਹਾਂਜੀ ਹਾਂਜੀ ਹਾਂਜੀ।
ਹਾਂਜੀ ਹਾਂਜੀ।
ਜੇ ਬਿਨਾਂ ਹਥਿਆਰ ਤੋਂ ਹੁੰਦੇ ਫਿਰ ਤਾਂ ਨਹੀਂ ਭੱਜ ਸਕਦੇ ਸੀ।
ਹਾਂ, ਫੇਰ ਨਹੀਂ ਜਾਂਦੇ ਸੀ।
ਹਾਂਜੀ
ਹੁਣ ਤੁਸੀਂ ਰਿਪੋਰਟ ਲਿਖਾਤੀ ਹੈ ਜੀ, MLR ਕੱਟ ਹੋ ਗਈ।
ਹਾਂਜੀ ਹਾਂਜੀ ਹਾਂਜੀ, ਉਹ ਕੱਟ ਹੋ ਗਏ ਜੀ। ਅਤੇ ਵੀ ਇੱਥੇ ਤੁਸੀਂ ਇੱਥੇ।
ਤੇ CCTV ਕੈਮਰੇ 'ਚ ਖੰਗਾਲੇ ਜਾਣ ਤਾਂ ਪਤਾ ਲੱਗ ਸਕਦਾ
ਹਾਂਜੀ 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 ਹਾਂਜੀ।
ਹਾਂਜੀ ਹਾਂਜੀ ਹਾਂਜੀ। ਬੰਬੇ ਮੋਟਰ ਗੈਰਜ 'ਤੇ ਜੋ ਕਰਿਆਮ ਰੋਡ 'ਤੇ ਜੋ ਵੀ ਉਹ ਦੁਕਾਨਾਂ ਹੈਗੀਆਂ ਨਾ, ਉੱਥੋਂ ਸੀਸੀ ਕੈਮਰੇ ਖੰਗਾਲੇ ਜਾਣ ਤਾਂ ਉਹ ਮੈਂ ਕਹਿੰਦਾ ਜੀ ਉਹ ਫੜ ਹੋ ਸਕਦੇ ਆ।
ਜੀ। ਮਤਲਬ ਤੁਸੀਂ ਭੰਗਲਾਂ ਤੱਕ ਤਾਂ ਮਗਰ ਗਏ ਹੀ ਆ।
ਅਤੇ ਮੋਟਰਸਾਈਕਲ ਕੋਲ ਡਿਸਕਵਰ ਆ, ਇਹ ਆ ਦੂਆ ਡਿਸਕਵਰ ਨਹੀਂ ਹੈਗਾ, ਦੂਆ
ਅੱਛਾ ਜੀ,
ਪਰਸ।
ਪਰਸਲ ਪਲਸਰ ਪਲਸਰ ਅਤੇ ਉਹਦਾ ਸਿਲਵਰ ਕਲਰ ਆ ਅਤੇ ਯਾਨੀ ਕਿ ਨੰਬਰ ਪਲੇਟ 'ਤੇ ਹੁਣ ਕਿ ਉਹਨੇ ਗਾਰਾ ਬਹੁਤ ਮਲਿਆ ਸੀਗਾ ਔਰ ਸੁੱਕਿਆ ਸੀਗਾ।
ਪਲਸਰ, ਠੀਕ ਹੈ ਜੀ। ਰੰਗ ਠੀਕ ਹੈ ਜੀ। ਪੱਕੇ ਪਾਪੀ ਸੀ ਮਤਲਬ।
ਹਾਂ, ਯਾਨੀ ਕਿ ਜੇ ਗਿੱਲਾ ਹੁੰਦਾ ਨਾ, ਜੇ ਗਿੱਲਾ ਹੁੰਦਾ ਫਿਰ ਵੀ ਮੈਂ ਸਾਫ਼ ਕਰ ਦੇਣਾ ਸੀਗਾ, ਉਹ ਸੁੱਕਿਆ ਸੀ। ਅਤੇ
ਮਤਲਬ ਮਨਸ਼ਾ ਘਰ ਤੋਂ ਇਹੀ ਸੀਗੀ, ਇਰਾਦਾ ਘਰ ਤੋਂ ਇਹੀ ਸੀਗਾ।
ਇਹੀ
ਹਾਂਜੀ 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 ਹਾਂਜੀ।
ਤਿਆਰ ਹੋ ਕੇ ਆਏ ਸੀ ਪੂਰੇ।
ਉਹ ਅਸੀਂ ਤਾਂ ਜਾਣਾ ਵੀ ਨਹੀਂ ਸੀ, ਉਹਦਾ ਡੈਡੀ ਜ਼ਿਆਦਾ ਸੀਰੀਅਸ ਸੀਗਾ, ਅਸੀਂ ਕਿਹਾ ਚਲੋ ਜਾ ਆਉਂਦੇ ਹਾਂ, ਕਿਉਂਕਿ ਮੈਂ ਮਿਹਨਤੀ ਬੰਦਾ ਹਾਂ, ਲੇਬਰ ਕਰਦਾ ਹਾਂ।
ਅੱਛਾ, ਲੇਬਰ ਕਰਦੇ ਹੋ।
ਤਾਂ ਆਪਾਂ ਇੱਥੇ ਜਾਣਾ ਹੀ ਆ।
ਹਾਂਜੀ
ਆਹੋ ਚਲੋ।
ਦੇਖੋ ਕਿੱਡੀ ਮਾੜੀ ਗੱਲ ਹੈ। ਔਰ ਜਿਹੜਾ ਮੰਜ਼ਰ ਇਹ ਦੱਸਦੇ ਆ, ਜੇ ਧਿਆਨ ਮਾਰੀਏ ਆਪਣੇ ਆਪਣੇ ਦਿਮਾਗ 'ਚ ਇੱਕ ਇਮੈਜੀਨਰੀ ਇੱਕ ਜੇ ਉਹਦੀ ਸ਼ਕਲ ਬਣਾਈਏ ਤਾਂ ਬਹੁਤ ਖੌਫਨਾਕ ਮੰਜ਼ਰ ਹੈ। ਜੇ ਤੁਸੀਂ ਸੋਚਦੇ ਆ ਨਾ ਤਾਂ ਇੱਕ ਡਰ ਪਣਪਦਾ ਹੈ, ਭੈ ਦਾ ਮਾਹੌਲ ਬਣਦਾ ਕਿ ਕੱਲ੍ਹ ਨੂੰ ਕਿਸੇ ਹੋਰ ਨਾਲ ਇੱਦਾਂ ਦੀ ਵਾਰਦਾਤ ਨਾ ਹੋਵੇ, police ਨੂੰ ਸਖਤ ਐਕਸ਼ਨ ਲੈਣੇ ਚਾਹੀਦੇ ਆ।
ਬਿਲਕੁਲ ਬਿਲਕੁਲ, ਕੁਝ ਵੀ ਹੋ ਸਕਦਾ।
ਆਪਾਂ ਇਹ ਗੱਲ ਨਹੀਂ ਕਹਿੰਦੇ ਕਿ police ਦੀ ਬਹੁਤ ਅਣਗਹਿਲੀ ਹੈ, police ਥਾਂ ਥਾਂ 'ਤੇ ਨਾਕੇ ਲਾਉਂਦੀ ਹੈ, ਪਰ ਇੱਦਾਂ ਦੇ ਮਾੜੇ ਅਨਸਰ ਜੇ ਸ਼ਰੇਆਮ ਘੁੰਮਦੇ ਫਿਰ ਨਾਕਿਆਂ ਦਾ ਫਾਇਦਾ ਵੀ ਕੀ ਆ।
ਹਾਂਜੀ ਹਾਂਜੀ।
ਮੇਨ ਗੱਲ ਤਾਂ ਆਮ ਲੋਕਾਂ ਦੀ ਸੁਰੱਖਿਆ ਨੂੰ ਲੈ ਕੇ ਵੱਡੇ ਸਵਾਲ ਨੇ, ਔਰ ਹਰ ਬੰਦਾ ਸੁਰੱਖਿਅਤ ਫੀਲ ਕਰੇ ਉਹਦੇ ਲਈ ਹੋਰ ਤਿੱਖੇ ਪ੍ਰਬੰਧ ਕਰਨੇ ਚਾਹੀਦੇ ਆ, ਹੋਰ ਪ੍ਰਬੰਧ ਜਿਹੜੇ ਪੁਖਤਾ ਕਰਨੇ ਚਾਹੀਦੇ ਆ। ਉਹ ਕਿੱਦਾਂ ਦੇਖਦੇ ਹੋ ਤੁਸੀਂ ਬਾਕੀਆਂ ਦੀ ਸਿਕਿਉਰਿਟੀ ਨੂੰ ਲੈ ਕੇ, ਫਿਰ ਮਨ 'ਚ ਕੀ ਵਿਚਾਰ ਆਉਂਦਾ?
ਸਿਕਿਉਰਿਟੀ ਤਾਂ ਇਹੀ ਹੈ ਜੀ, police ਵੱਲੋਂ ਤਾਂ ਪੂਰਾ ਖਿਆਲ ਤਾਂ ਰੱਖਿਆ ਜਾਂਦਾ, ਇਹ 'ਚ ਕੋਈ ਸ਼ੱਕ ਨਹੀਂ ਹੈਗੀ, ਪਰ ਇੰਨਾ ਵੀ ਸਫੀਸ਼ੀਐਂਟ police ਹੈ ਨਹੀਂ ਇਹ।
ਹਾਂ, ਨਫਰੀ ਘੱਟ ਹੈ, ਨਫਰੀ ਘੱਟ ਹੈ।
ਨਹੀਂ ਹੁਣ ਨਫਰੀ ਘੱਟ ਆ ਇਹ ਜੇ, ਹਾਂ, ਜਿਹਦੇ ਕਰਕੇ ਇੱਦਾਂ ਦੇ ਵਾਰਦਾਤ ਹੁੰਦੇ ਆ। ਕਈ ਵਾਰੀ ਜਾਈਦਾ ਉੱਥੇ ਨਾਕੇ ਲੱਗੇ ਹੁੰਦੇ ਆ, ਇੱਦਾਂ ਦੀ ਗੱਲ ਨਹੀਂ ਹੈ ਵੀ ਕਦੇ ਨਾਕਾ ਉੱਥੇ ਲੱਗਿਆ ਹੀ ਨਹੀਂ, ਨਾਕੇ ਅਕਸਰ ਲੱਗੇ ਹੁੰਦੇ ਆ, ਪਰ ਏਰੀਆ ਵੱਡਾ ਹੋਣੇ ਕਰਕੇ ਇੱਕ ਥੋੜ੍ਹਾ ਅੱਜ ਥੋੜ੍ਹਾ ਦੂਸਰਾ ਵੀ ਇੱਧਰ ਵੀ ਮੇਰਾ ਖਿਆਲ ਕਿਸਾਨ ਮੋਰਚੇ ਦਾ ਵੀ ਕੁਛ ਸੀਗਾ ਉਹਦੇ, ਉਹ
ਉਹਦਾ ਵੀ ਹੋਇਆ।
ਧਰਨਾ, ਹਾਂ ਧਰਨਾ ਸੀ ਚੰਡੀਗੜ੍ਹ ਚੌਂਕ।
ਹਾਂ ਧਰਨੇ ਸੀ ਨਾ ਅੱਜ ਕਾਫੀ, ਹਾਂ ਚੰਡੀਗੜ੍ਹ ਚੌਂਕ ਦੇ ਵਿੱਚ ਧਰਨਾ ਸੀ, ਉਹਦੇ ਕਰਕੇ ਮਤਲਬ ਉੱਧਰ ਬਿਜ਼ੀ ਸੀਗੇ police ਵਾਲੇ।
ਧਰਨੇ ਵੀ ਲੱਗੇ ਸੀ। ਨਹੀਂ ਤਾਂ ਕਰਿਆਮ ਰੋਡ 'ਤੇ ਨਾਕਾ ਲੱਗਿਆ ਹੁੰਦਾ।
ਹੈਂ, ਨਹੀਂ ਤਾਂ ਕਰਿਆਮ ਰੋਡ 'ਤੇ ਨਾਕਾ
ਉੱਥੇ
ਪਰ ਨਹੀਂ,
ਲੱਗਿਆ।
ਲੱਗਦਾ ਹੀ ਅੱਗੇ ਨੇ
ਇਹਨਾਂ ਨੂੰ ਬੰਬੇ ਮੋਟਰ ਗੈਰੇਜ ਕੋਲ ਘੇਰਿਆ, ਉਹ ਸੁੰਨਾ ਏਰੀਆ, ਇਹਦਾ ਮਤਲਬ ਉਹ ਤਾੜਨਾ ਤਾਂ ਰੱਖਦੇ ਆ।
ਹਾਂ ਜੀ, ਹਾਂ ਉਹੀ ਉਹੀ ਬਸ ਉਹਨਾਂ ਨੇ ਫਾਇਦਾ ਉਠਾਇਆ ਵੀ ਬੰਦੇ ਇੱਧਰ ਹੈਗੀ police, ਵੀ ਆਪਾਂ ਇੱਧਰ ਚੱਲਦੇ ਹਾਂ, ਉਹਦਾ ਫਾਇਦਾ ਉਠਾ ਗਏ ਉਹ।
ਅੱਜ ਹੈ ਨਹੀਂ।
ਮਤਲਬ ਟਾਰਗੇਟਡ ਨਹੀਂ ਹੈ ਕੋਈ ਵੀ,
ਮਤਲਬ police ਨੂੰ ਇਹ ਪਾਸਾ ਵੀ ਸੋਚਣਾ ਪੈਣਾ, ਇਹ ਐਂਗਲ ਵੀ ਸੋਚਣਾ ਪੈਣਾ ਕਿ ਜਿਹੜੀਆਂ ਸੁੰਨੀਆਂ ਥਾਵਾਂ ਤੇ ਆ ਉੱਥੇ ਕਿਸੇ ਨੂੰ ਸ਼ਿਕਾਰ ਕਰ ਸਕਦੇ ਆ।
ਹਾਂ, ਬਿਲਕੁਲ ਬਿਲਕੁਲ ਬਿਲਕੁਲ। ਹਾਂਜੀ ਹਾਂਜੀ ਹਾਂਜੀ। ਬਿਲਕੁਲ ਬਿਲਕੁਲ
ਆਮ ਲੋਕਾਂ ਨੂੰ ਵੀ ਆਪਣੀ ਕੇਅਰ ਜ਼ਿਆਦਾ ਕਰਨੀ ਪੈਣੀ ਹੈ।
ਬਿਲਕੁਲ ਬਿਲਕੁਲ।
ਟਾਰਗੇਟਡ ਵਾਲਾ ਮੈਟਰ ਨਹੀਂ ਹੈ ਇਹ, ਜਿਹੜਾ ਉਹਨਾਂ ਦੇ ਹੱਥ ਆ ਗਿਆ ਉਹੀ ਹੈ।
ਜਿਹੜਾ ਉਹ ਆ ਗਿਆ ਕੋਈ ਇੱਦਾਂ।
ਕਿਉਂ ਉਹ ਇਹ ਹੈਗਾ ਆ ਵੀ ਜਿੱਥੇ
ਬਸ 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 ਜਿਹੜਾ ਬਿਲਕੁਲ ਬਿਲਕੁਲ ਬਿਲਕੁਲ।
ਘਾਤ ਲਈ ਬੈਠੇ ਆ, ਜਿਹੜਾ ਆ ਗਿਆ, ਜਿਹੜਾ ਪਹਿਲਾ ਡਿੱਕਿਆ ਆ ਗਿਆ।
ਇਹ ਜ਼ਿਆਦਾ ਖਤਰਨਾਕ ਹੈ ਜਿਹੜਾ ਮਤਲਬ ਨਾ।
ਇਹ ਤਾਂ ਜ਼ਿਆਦਾ ਹੀ ਆ।
ਕਿਸੇ ਨੂੰ ਕੋਈ 100 ਐਮਰਜੈਂਸੀ ਪੈ ਜਾਂਦੀ ਹੈ,
ਹਾਂ ਹਾਂ ਹਾਂ।
ਹਾਂ,
ਟਾਰਗੇਟ 'ਚ ਤਾਂ ਇੱਕ ਬੰਦਾ
ਇਕੱਲਾ ਕਹਿਰਾ ਚੱਲੇ,
ਟਾਰਗੇਟ ਤੇ ਤਾਂ ਕੋਈ ਟਾਰਗੇਟ ਤਾਂ ਸਪੈਸੀਫਿਕ ਹੋਊਗਾ ਨਾ, ਇਹਦਾ ਵੀ ਜਿਹੜਾ ਵੀ ਹੱਥ ਆ ਗਿਆ,
ਹੁੰਦਾ, ਇਹਦੇ 'ਚ ਤਾਂ ਕੋਈ ਬੰਦਾ ਵੀ ਆ ਸਕਦਾ। ਹਾਂਜੀ ਹਾਂਜੀ।
ਰੈਂਡਮਲੀ ਜਿਹੜਾ ਆ ਗਿਆ,
ਜਿਹੜਾ ਜਿਹੜਾ ਆ ਗਿਆ ਬਸ ਉਹੀ ਗਿਆ।
ਹਾਂ ਬਸ।
ਜਿਹੜਾ ਪਹਿਲਾ ਆ ਗਿਆ ਉਹ ਸ਼ਿਕਾਰ ਆ।
ਹਾਂ, ਬਾਕੀ ਉਹ ਏਰੀਆ ਥੋੜ੍ਹਾ ਜਿਹਾ ਆਈਸੋਲੇਟਡ ਹੈ,
ਮਾੜੀ ਕਿਸਮਤ ਵਾਲਾ ਜਿਹੜਾ ਆ ਗਿਆ।
ਇਹ ਦੇਖੋ ਟਾਈਮ ਕਿੰਨਾ ਦਿਨ ਦਾ, ਦੁਪਹਿਰ ਦਾ
ਉਹ ਰੋਡ ਜਿਹੜੀ ਨਾ ਆਈਸੋਲੇਟਡ ਹੈ।
ਚਿੱਟੇ ਦਿਨ ਆ,
ਟਾਈਮ। ਹਾਂ, ਟਾਈਮ 3, 2:45 ਵਜੇ ਦਾ ਟਾਈਮ ਸੀ, 2:30, 2:45 ਵਜੇ ਦਾ।
ਹਾਂ, ਦੁਪਹਿਰੇ 2:30 ਵਜੇ ਦੀ ਕੋਈ।
ਕੋਈ ਐਡਾ ਜ਼ਿਆਦਾ ਨਹੀਂ ਹਨੇਰਾ ਨਹੀਂ, ਕੋਈ ਕੁਛ ਨਹੀਂ ਹੈਗਾ।
ਚਿੱਟੇ ਦਿਨ ਚਿੱਟੇ ਵਾਲੇ ਕਾਰੇ ਕਰਨ ਤੋਂ
ਹਾਂਜੀ,
ਹਾਂ, ਚਿੱਟੇ ਕਰ ਕਰ ਗਿਆ,
ਨਹੀਂ ਹਟਦੇ।
ਬਸ।
ਸਹੀ ਗੱਲ ਹੈ।
ਚਿੱਟੇ ਦਿਨ ਚਿੱਟੇ ਵਾਲੇ ਲਹੂ
ਨਹੀਂ, ਪਹਿਲੇ ਵੀ ਕਈ
ਆਹੋ ਜੀ,
ਲੁਹਾਨ ਲੋਕਾਂ ਨੂੰ ਕਰਕੇ।
ਵਾਰ ਜਾ ਚੁੱਕੇ ਇਸ ਰਸਤੇ ਤੋਂ, ਪਹਿਲਾਂ ਵੀ ਇਹ ਜਾਂਦੇ ਇਸ ਰੋਡ ਤੋਂ ਕਈ ਵਾਰ।
ਇਹ ਕੰਮ ਤਾਂ ਚਿੱਟੇ ਵਾਲਿਆਂ ਦਾ ਹੀ ਆ।
ਇਹਦੇ ਸਹੁਰੇ ਹੈਗੇ ਭਾਲਡੇ
ਇਹਨਾਂ ਹੈ ਵੀ ਬਚਾਅ
ਅੱਛਾ,
ਕਲਾਂ।
ਹੋ ਗਿਆ।
ਹਾਂ,
ਪਹਿਲੇ ਹਾਲਾਤ ਨਹੀਂ ਸੀ, ਸਾਡੀ ਵੀ ਉਧਰ ਮਾਰਕੀਟ ਹੈ, ਅੱਗੇ ਅਸੀਂ ਉਧਰ ਵਾਕ ਕਰਨ ਚਲੇ ਜਾਂਦੇ ਸੀਗੇ, ਪਹਿਲਾਂ ਇੰਨਾ ਡਰ ਨਹੀਂ ਸੀ।
ਹਾਂਜੀ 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 ਹਾਂਜੀ
ਅੱਜ ਤੋਂ 10 ਕੁ ਸਾਲ ਪਹਿਲਾਂ ਦੀ ਗੱਲ ਕਰੀਏ,
ਇਹ ਹੁਣ ਤੋਂ ਹੀ ਹੋਇਆ ਬਸ,
ਹਾਂਜੀ ਹਾਂਜੀ।
ਉਹ ਮੈਂ ਕਈ ਵਾਰੀ ਮੈਂ ਵੀ ਜਾਂਦਾ ਰਾਊਂਡ ਜਾਣਾ ਹੁੰਦਾ, ਉਹ ਏਰੀਆ ਇਹੀ
ਆ ਪਹਿਲੀ ਵਾਰ ਸੁਣੀ ਹੈ ਇਹ ਘਟਨਾ ਇਹ ਤੁਹਾਡੀ ਇਹ।
ਆਹੋ
ਰੋਡ ਫੜੀ ਦੀ ਆ, ਪਰ ਹੁਣ ਤਾਂ ਉੱਥੋਂ ਡਰ ਲੱਗਣ ਵਾਲਾ ਕੰਮ ਹੋ ਗਿਆ ਵੀ ਇੱਦਾਂ
ਆਹੋ, ਬਿਲਕੁਲ ਬਿਲਕੁਲ।
ਆ ਜਾਣੀ ਮੰਨ ਲਓ ਸਾਡੇ ਤਾਂ ਮਨ 'ਚ ਆ ਗਿਆ ਨਾ ਖੌਫ ਹੁਣ ਵੀ ਜਾ ਨਹੀਂ ਸਕਦੇ ਇੱਧਰ।
ਇੱਦਾਂ ਕਿਤੇ ਵੀ ਕੁਛ ਹੋ ਸਕਦਾ।
ਖੌਫ ਤਾਂ ਹੁੰਦਾ ਹੀ ਹੈ।
ਹਾਂ, ਹੁੰਦਾ ਹੀ ਹੈ ਪੱਕਾ।
ਆਹੋ, ਉਹ ਜਿਹੜਾ ਉਹ ਪੁਲ ਹੈਗਾ ਜਿਹੜਾ।
ਦਿਓ ਬਿਆਨ।
ਤਾਂ ਇਹ ਇਹਨਾਂ ਦੇ ਆਂਢੀ ਗੁਆਂਢੀ ਰਿਸ਼ਤੇਦਾਰ ਇੱਥੇ ਪਹੁੰਚੇ ਨੇ, ਹੌਸਲਾ ਦੇਣ ਲਈ ਪਹੁੰਚੇ ਨੇ। ਇਹੀ ਵੱਡੀ ਗੱਲ ਹੁੰਦੀ ਹੈ, ਜਦੋਂ ਆਪਣੇ ਨਾਲ ਆ ਕੇ ਖੜ੍ਹ ਜਾਣ ਉਦੋਂ ਹੌਸਲਾ ਵੱਧ ਜਾਂਦਾ। ਪਰ ਪ੍ਰਸ਼ਾਸਨ ਅੱਗੇ ਬਹੁਤ ਸਾਰੇ ਸਵਾਲ ਨੇ, ਵੱਡੇ ਸਵਾਲ ਨੇ ਆਮ ਲੋਕਾਂ ਦੀ ਸੁਰੱਖਿਆ ਨੂੰ ਲੈ ਕੇ, ਬੱਚਿਆਂ ਦੀ, ਬਜ਼ੁਰਗਾਂ ਦੀ, ਨੌਜਵਾਨਾਂ ਦੀ, ਸਾਰਿਆਂ ਦੀ ਸੁਰੱਖਿਆ ਨੂੰ ਲੈ ਕੇ ਵੱਡੇ ਸਵਾਲ ਨੇ। ਨਾਲ ਦੀ ਨਾਲ ਰਕੇਸ਼ ਅੰਕਲ ਹੁਣਾਂ ਨੇ police ਮੁਲਾਜ਼ਮਾਂ ਨਾਲ ਵੀ ਗੱਲਬਾਤ ਕਰਾਈ, ਉਹ ਵੀ ਇੱਥੇ ਆ ਰਹੇ ਨੇ, ਇੱਕ ਵਾਰੀ ਉਹਨਾਂ ਨਾਲ ਵੀ ਗੱਲਬਾਤ ਕਰਦੇ, ਪੂਰੇ ਵਾਰਦਾਤ ਉੱਤੇ ਉਹਨਾਂ ਦਾ ਕੀ ਕਹਿਣਾ। ਨਾਲ ਦੀ ਨਾਲ ਸਕਰੀਨ ਤੇ ਤੁਸੀਂ ਤਸਵੀਰਾਂ ਦੇਖ ਪਾ ਰਹੇ ਹੋ ਕਿ ਜਿਹੜੇ ਇਸ ਕੇਸ ਦੇ ਆਈਓ ਸਾਹਿਬ ਨੇ ਉਹ ਆਪਣੀ ਟੀਮ ਨਾਲ ਇੱਥੇ ਪਹੁੰਚ ਚੁੱਕੇ ਨੇ ਔਰ ਸੀਨੀਅਰ ਅਫਸਰਾਂ ਦੇ ਧਿਆਨ ਵਿੱਚ ਇਹ ਮਾਮਲਾ ਦੱਸਿਆ ਜਾ ਰਿਹਾ ਕਿ ਜਦੋਂ ਇਹ ਵਾਰਦਾਤ ਹੁੰਦੀ ਉਸ ਤੋਂ 15 ਕੁ ਮਿੰਟ ਦੇ ਅੰਦਰ ਅੰਦਰ ਜਿਹੜੇ ਮੁਲਾਜ਼ਮ ਆ ਉਹ ਪਹੁੰਚ ਜਾਂਦੇ ਨੇ, ਕਰਿਆਮ ਰੋਡ ਤੇ ਪਹੁੰਚ ਜਾਂਦੇ ਨੇ ਔਰ ਹਸਪੀਟਲ ਵੀ ਨਾਲ ਜਾਂਦੇ ਨੇ। ਹੁਣ ਵੀ ਇੱਥੇ ਆਏ ਨੇ ਬਿਆਨ ਲੈਣ, ਤਫਤੀਸ਼ ਜਿਹੜੀ ਹੈ ਉਹ ਚੱਲ ਰਹੀ ਹੈ, ਜਿੰਨੀ ਕਿ ਮੇਰੀ ਮੁਲਾਜ਼ਮਾਂ ਨਾਲ ਆਫ ਕੈਮਰਾ ਗੱਲਬਾਤ ਹੋਈ ਹੈ, ਕਿਉਂਕਿ ਹੁਣ ਅੰਦਰ ਵੀ ਉਹ ਫਿਰ ਤੋਂ ਡਿਟੇਲ ਪੁੱਛ ਰਹੇ ਨੇ ਬਜ਼ੁਰਗ ਰਕੇਸ਼ ਜੀ ਤੋਂ ਕਿ ਮੌਕੇ ਤੇ ਹੋਇਆ ਕੀ, ਕਿਹੜੀ ਗੱਡੀ ਨੇ ਉਹਨਾਂ ਨੂੰ ਪਾਸ ਕੀਤਾ ਸੀ, ਜੇ ਕੁਛ ਉਹਨਾਂ ਨੂੰ ਯਾਦ ਆਉਂਦਾ ਹੋਵੇ ਕਿ ਉਸ ਘਟਨਾ ਦੌਰਾਨ, ਉਸ ਵਾਰਦਾਤ ਦੌਰਾਨ ਹੋ ਕੀ ਰਿਹਾ ਸੀਗਾ। ਉਹ ਹੁਣ ਅੰਦਰ ਗੱਲਬਾਤ ਕਰ ਰਹੇ ਨੇ, ਉਹਨਾਂ ਤੋਂ ਜਿਹੜੀ ਤਫਤੀਸ਼ ਵਿੱਚ ਮਦਦ ਲੈ ਰਹੇ ਨੇ ਔਰ ਉਮੀਦ ਕਰਦੇ ਹਾਂ ਬਹੁਤ ਜਲਦੀ ਜਿਹੜੇ ਇਹ ਮਾੜੇ ਅਨਸਰ ਫੜੇ ਜਾਣ, ਕਿਉਂਕਿ ਹੁਣ ਜਿਹੜੇ ਹੋਰ ਵੀ ਲੋਕ ਆਂਢੀ ਗੁਆਂਢੀ ਆ ਰਹੇ ਨੇ ਜਾਂ ਉਹਨਾਂ ਦੇ ਨੇੜਲੇ ਲੋਕ ਆ ਰਹੇ ਨੇ, ਉਹ ਦੱਸ ਰਹੇ ਨੇ ਕਿ ਉਹ ਟਿਕਾਣਾ ਜਿਹੜਾ ਹੈ ਜੀ ਉਹ ਕਹਿੰਦੇ ਬੜਾ ਖਤਰਨਾਕ ਹੈ, ਕਿਉਂਕਿ ਉੱਥੇ ਪਹਿਲਾਂ ਵੀ ਕਹਿੰਦੇ ਵਾਰਦਾਤਾਂ ਹੋਈਆਂ। ਤਾਂ ਇਹ ਕੋਈ ਗਰੋਹ ਹੈ ਜਾਂ ਕੋਈ ਨੌਜਵਾਨ ਜਿਹੜੇ ਨਵੇਂ ਉੱਠੇ ਨੇ, ਜਿਹੜੇ ਉੱਥੇ ਤਾੜ ਰੱਖ ਕੇ ਬੈਠੇ ਨੇ, ਮਾੜੇ ਅਨਸਰ ਕੋਈ ਨਵੇਂ ਉੱਠੇ ਨੇ, ਕਿਉਂਕਿ ਇਹ ਚਿੰਤਾਜਨਕ ਗੱਲ ਹੈ ਔਰ ਚਿੰਤਾਜਨਕ ਵਾਧੇ ਹੋ ਰਹੇ ਆ, ਕਿਉਂਕਿ ਜਦੋਂ ਇਸ ਤਰੀਕੇ ਦੀਆਂ ਘਟਨਾਵਾਂ ਵਾਰਦਾਤਾਂ ਹੁੰਦੀਆਂ ਤਾਂ ਜ਼ਰੂਰ ਬੰਦੇ ਦੇ ਮਨ ਦੇ ਅੰਦਰ ਖੌਫ ਬਣਦਾ ਹੈ, ਡਰ ਬਣਦਾ ਹੈ। ਔਰ ਉਮੀਦ ਕਰਦੇ ਹਾਂ ਪ੍ਰਸ਼ਾਸਨ ਨੇ ਜ਼ੋਰ ਲਾਇਆ ਹੋਇਆ ਹੈ ਤੇ ਬਹੁਤ ਜਲਦੀ ਜਿਹੜੇ ਇਹ ਮਾੜੇ ਅਨਸਰ ਜਿਹੜੇ ਵਾਰਦਾਤ ਕਰਕੇ ਗਏ ਨੇ, ਉਹਨਾਂ ਨੂੰ ਸਲਾਖਾਂ ਦੇ ਪਿੱਛੇ ਸਿੱਟਿਆ ਜਾਵੇਗਾ ਔਰ ਉਚਿਤ ਸਜ਼ਾ ਮਿਲੇਗੀ। ਸਰਕਾਰਾਂ ਅੱਗੇ ਵੀ ਬੇਨਤੀ ਹੈ ਕਿ ਵਿਧਾਨ ਸਭਾ ਦੇ ਅੰਦਰ ਸਖਤ ਜਿਹੜੇ ਰੂਲਸ ਲੈ ਕੇ ਆਉਣੇ ਚਾਹੀਦੇ ਆ ਔਰ ਉਹਨਾਂ ਨੂੰ ਇੰਪਲੀਮੈਂਟ ਕਰਨਾ ਚਾਹੀਦਾ, ਤਾਂ ਜੋ ਜਿਹੜੇ ਇੱਦਾਂ ਦੇ ਮਾੜੇ ਅਨਸਰ ਲੋਕਾਂ ਨਾਲ ਇਸ ਤਰੀਕੇ ਖੂਨੀ ਖੇਡ ਖੇਡਦੇ ਆ, ਖੌਫਨਾਕ ਮੰਜ਼ਰ ਨੂੰ ਪੈਦਾ ਕਰਦੇ ਆ, ਲੋਕਾਂ ਤੇ ਹਮਲੇ ਕਰਦੇ ਆ, ਉਹਨਾਂ ਨੂੰ ਜਦ ਉਚਿਤ ਸਜ਼ਾ ਮਿਲੇਗੀ ਤਾਂ ਫਿਰ ਹੋਰ ਜਿਹੜੇ ਮਾੜੇ ਅਨਸਰ ਨੇ ਉਹ ਸਿਰ ਚੱਕਣ ਤੋਂ ਡਰਨਗੇ। ਉਮੀਦ ਕਰਦੇ ਹਾਂ ਕਿ ਜਿਨ੍ਹਾਂ ਨੇ ਵਾਰਦਾਤ ਨੂੰ ਅੰਜਾਮ ਦਿੱਤਾ, ਉਹ ਜਲਦ ਤੋਂ ਜਲਦ police ਉਹਨਾਂ ਨੂੰ ਟਰੇਸ ਕਰਕੇ ਸਲਾਖਾਂ ਦੇ ਪਿੱਛੇ ਕਰੇਗੀ। ਬਹੁਤ ਬਹੁਤ ਸ਼ੁਕਰੀਆ।